ਮਾਤਾ ਜੀ, ਇਹ ਨਹੀਂ ਸੋਚਣਾ ਕਿ ਮਾਫੀ ਹੁਣ ਮੰਗੀ ਤਾਂ ਮਾਤਾ ਨੂੰ ਫੇਰ ਕੋ ਕਹੂੰਗੀ।
ਹਾਂ।
ਮਾਤਾ, ਤੁਹਾਡਾ ਨੰਬਰ ਰੱਖਣਾ, ਇੱਕ ਫੋਨ ਲਾਵਾਂਗਾ, ਜਿੱਥੇ 5 ਮਿੰਟਾਂ 'ਚ ਨਾ ਪਹੁੰਚੇ
ਤਾਂ ਗੁੱਸਾ ਹੋਇਆ ਨਾ ਆ ਜਾਓ, ਗੱਲ ਕਰੋ।
ਜੇ ਕਿਤੇ ਹੱਥ ਵੀ ਲਾ ਕੇ ਤੇ ਚੁੱਕ ਕੇ ਲੈ ਜਾਵਾਂਗੇ, ਪਤਾ ਵੀ ਲੱਗਣਾ।
ਮਾਤਾ, ਰੋਣਾ ਨਹੀਂ ਹੁਣ, ਮੇਰੀ ਗੱਲ ਸੁਣੋ, ਰੋਣਾ ਨਹੀਂ।
ਆਹ ਕੰਮ ਨਹੀਂ ਮਾਤਾ।
ਇਹ ਨਹੀਂ ਹੁਣ ਕਰਨਾ, ਤੇਰੇ ਦੁੱਖ ਕੱਟੇ ਗਏ ਨੇ, ਗੁਰੂ ਦੇ ਸਿੰਘ ਆ ਗਏ ਨੇ, ਤੁਹਾਡੇ ਨਗਰ ਚੋਂ ਸਿੰਘ ਆ ਗਏ ਨੇ।
ਦੋਨੋਂ ਬੋਲਣਗੇ ਭਾਈ, ਇਹ ਬੋਲਿਆ ਜਾਏਗਾ।
ਦੋਵੇਂ ਬੋਲਣਗੇ।
ਬੋਲ ਕੇ।
ਦੋਵੇਂ ਬੋਲਣਗੇ ਮਾਤਾ।
ਸ਼ਰਾਬ ਨਹੀਂ ਹੱਥ ਲਾ ਸਕਦੇ, ਨਾ ਕੋਈ ਹੋਰ ਨਸ਼ਾ ਕਰਨਗੇ।
ਮੰਗੋ, ਮੰਗੋ। ਮਾਤਾ, ਕਰੋ ਮਾਫ ਨੂੰਹ ਨੂੰ, ਕਰੋ ਬਾਬਾ ਜੀ, ਕਰੋ, ਕਰਾਓ, ਕਰੋ, ਸਿਰ ਰੱਖੋ ਸਿਰ ਤੇ ਹੱਥ, ਕੋਈ ਨਹੀਂ, ਇੱਕ ਵਾਰੀ ਕਰੋ ਮਾਫ, ਅਸੀਂ ਤੁਹਾਡੇ ਨਾਲ।
ਇਹ ਮਾਫੀ ਮਾਤਾ ਜੀ, ਇਹ ਨਹੀਂ ਸੋਚਣਾ ਕਿ ਮਾਫੀ ਹੁਣ ਮੰਗੀ ਤਾਂ ਮਾਤਾ ਨੂੰ ਫੇਰ ਕੋ ਕਹੂੰਗੀ।
ਹਾਂ।
ਮਾਤਾ, ਤੁਹਾਡਾ ਨੰਬਰ ਰੱਖਣਾ, ਇੱਕ ਫੋਨ ਲਾਵਾਂਗਾ, ਜਿੱਥੇ 5 ਮਿੰਟਾਂ 'ਚ ਨਾ ਪਹੁੰਚੇ
ਤਾਂ ਗੁੱਸਾ ਹੋਇਆ ਨਾ ਆ ਜਾਓ, ਗੱਲ ਕਰੋ।
ਜੇ ਕਿਤੇ ਹੱਥ ਵੀ ਲਾ ਕੇ ਤੇ ਚੁੱਕ ਕੇ ਲੈ ਜਾਵਾਂਗੇ, ਪਤਾ ਵੀ ਲੱਗਣਾ।
ਇਹਦੀ ਸਹੁੰ ਬਾਬਾ ਜੀ ਦੀ, ਜੇ ਮੈਂ ਅੱਗੇ ਤੋਂ ਕੋਈ ਗਲਤੀ ਕਰਾਂ।
ਬੋਲ ਕੇ ਕਹੇ, ਉਹ ਵੀ ਕਹੇ ਬੋਲ ਕੇ, ਮੈਂ ਸ਼ਰਾਬ ਨਹੀਂ
ਆਓ ਭੈਣੇ। ਮਾਤਾ, ਰੋਣਾ ਨਹੀਂ ਹੁਣ, ਮੇਰੀ ਗੱਲ ਸੁਣੋ, ਰੋਣਾ ਨਹੀਂ।
ਆਹ ਕੰਮ ਨਹੀਂ ਮਾਤਾ।
ਇਹ ਨਹੀਂ ਹੁਣ ਕਰਨਾ, ਤੇਰੇ ਦੁੱਖ ਕੱਟੇ ਗਏ ਨੇ, ਗੁਰੂ ਦੇ ਸਿੰਘ ਆ ਗਏ ਨੇ, ਤੁਹਾਡੇ ਨਗਰ ਚੋਂ ਸਿੰਘ ਆ ਗਏ ਨੇ।
ਦੋਨੋਂ ਬੋਲਣਗੇ ਭਾਈ, ਇਹ ਬੋਲਿਆ ਜਾਏਗਾ।
ਦੋਵੇਂ ਬੋਲਣਗੇ।
ਬੋਲ ਕੇ।
ਦੋਵੇਂ ਬੋਲਣਗੇ ਮਾਤਾ।
ਸ਼ਰਾਬ ਨਹੀਂ ਹੱਥ ਲਾ ਸਕਦੇ, ਨਾ ਕੋਈ ਹੋਰ ਨਸ਼ਾ ਕਰਨਗੇ।
ਨਾਲੇ ਕਹੇ ਮਾਤਾ ਨੂੰ ਵੀ ਮੇਰੇ
ਮਿਲ ਕੇ ਕੰਮ ਕਰੇਗੀ, ਰੋਟੀ ਬਣਾਏਗੀ। ਨਹੀਂ ਤੁਹਾਡੇ ਕੋਲ ਰੋਟੀ ਬਣਦੀ, ਨਹੀਂ ਬਣਦੀ ਯਾਰ, 5000 ਦੀ ਜਨਾਨੀ ਰੱਖੋ, 10,000 ਉਹ ਗਵਾਏ, ਆਪਣੀ ਜ਼ਿੰਦਗੀ ਨੂੰ ਹਸੀਨ ਬਣਾਓ।
ਤੁਸੀਂ ਮਾਫੀ ਮੰਗੋ ਮਾਤਾ ਕੋਲੋਂ ਬੋਲ ਕੇ।
ਬੋਲ ਕੇ ਮੰਗੋ।
ਲੜ ਲੜ
ਅੱਜ ਤੋਂ ਬਾਅਦ ਮੈਨੂੰ ਮਾਫ ਕਰ ਦਿਓ, ਜੇ ਮੈਂ ਦਾਰੂ ਪੀਊਂ ਤੇ ਜੇ ਮੈਂ ਕਲੇਸ਼ ਕਰੂੰਗਾ ਤੇ ਬਿਲਕੁਲ ਮੈਨੂੰ ਸਿੰਘ ਚੁੱਕ ਕੇ ਭਾਵੇਂ ਲੈ ਜਾਣ ਆਣ ਕੇ ਮੇਰੀਆਂ ਭੈਣਾਂ।
ਮੈਂ ਅੱਗੇ ਤੋਂ
ਮੈਨੂੰ ਪਤਾ ਆਪਾਂ ਕੋਈ ਨਹੀਂ।
ਬੋਲੋ ਭੈਣ, ਭੈਣ ਬੋਲੋ।
ਮੈਂ ਕਹਿਣਾ ਗਲਤੀ ਹੋ ਗਈ ਹੈ।
ਜੱਫੀ ਪਾਓ ਮਾਤਾ। ਪਾਓ ਜੱਫੀ ਮਾਤਾ ਨੂੰ ਤੁਸੀਂ, ਪਾਓ।
ਤੇ
ਪਾ ਲਓ, ਪਾ ਲਓ, ਡਰਦੇ ਕਿਉਂ ਜੇ? ਤੁਹਾਡੀ ਸੱਸ ਵਾ। ਕੋਈ ਨਾ, ਆ ਗਿਆ। ਬੋਲੇ ਸੋ ਨਿਹਾਲ।
ਭਾਜੀ, ਹੁਣ ਬੋਲੋ। ਭਾਬੀ, ਦੀਦੀ, ਤੁਸੀਂ ਵੀ ਬੋਲੋ, ਦਾਰੂ ਨਹੀਂ ਪੀਓਗੇ ਤੁਸੀਂ ਦੋਵੇਂ ਜਾਣੇ, ਆਪਣੀ ਜ਼ਿੰਦਗੀ ਨੂੰ।